ਆਖਰਕਾਰ ਨਗਰ ਕੌਂਸਲ ਗੁਰਾਇਆ ਨੂੰ 7 ਸਾਲ ਬਾਅਦ ਜਿਹੜੀ ਹੈ ਨਵੀਂ ਟੀਮ ਮਿਲੀ ਹੈ। ਨਗਰ ਕੌਂਸਲ ਦੇ ਪ੍ਰਧਾਨਗੀ ਦੀ ਜਿਹੜੀ ਅੱਜ ਚੋਣ ਸੀਗੀ, ਅੱਜ ਉਹ ਹੋ ਗਈ ਹੈ ਤੇ ਕਿਹੜੇ ਕਿਹੜੇ ਅਹੁਦੇ ਜਿਹੜੇ ਕੌਣ ਕੌਣ ਇੱਥੇ ਬਿਰਾਜਮਾਨ ਹੋਏ ਆ, ਸਾਡੇ ਨਾਲ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਹੈ, ਗੱਲਬਾਤ ਕਰ ਲੈ। ਪਹਿਲਾਂ ਪ੍ਰਿੰਸੀਪਲ ਸਾਹਿਬ, ਪਹਿਲਾਂ ਤਾਂ ਮੁਬਾਰਕਾਂ ਆਮ ਆਦਮੀ ਪਾਰਟੀ ਟੀਮ ਨੂੰ। ਅੱਜ ਜਿਹੜਾ ਆ ਪਹਿਲਾਂ 10 ਜਿੱਤੇ ਸੀਗੇ, ਸਪਸ਼ਟ ਬਹੁਮਤ ਸੀਗਾ ਤੇ ਅੱਜ ਜਿਹੜੇ ਆ ਜਿਹੜਾ ਥੋੜਾ ਰੇੜਕਾ ਚੱਲਦਾ ਸੀਗਾ, ਪਿਛਲੀ ਵਾਰੀ ਨਹੀਂ ਹੋਈ ਸੀ, ਹਫ਼ਤੇ ਬਾਅਦ ਆ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਤਿੰਨੇ ਅੱਜ ਕਾਬਜ਼ ਹੋ ਗਏ ਆ। ਪਹਿਲਾਂ ਉਹ ਕਲੀਅਰ ਕਰ ਦਿਓ, ਪ੍ਰਧਾਨ ਕੌਣ ਹੈ, ਸੀਨੀਅਰ ਵਾਈਸ ਪ੍ਰਧਾਨ ਕੌਣ ਹੈ ਤੇ ਵਾਈਸ ਪ੍ਰਧਾਨ ਕੌਣ ਹੈ?
ਗੱਲ ਇਸ ਤਰ੍ਹਾਂ ਆ ਵੀ ਪਹਿਲਾਂ ਤਾਂ ਸਭ ਤੋਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਕੋਟਨ ਕੋਟਨ ਧੰਨਵਾਦ ਆ, ਸਤਿਕਾਰ ਆ ਤੁਹਾਡਾ ਕਿ ਤੁਸੀਂ ਗੁਰਾਇਆਂ ਦੀ ਹਰ ਸਮੱਸਿਆ ਨੂੰ ਜਿਹੜਾ ਉਜਾਗਰ ਕੀਤਾ, ਜਿਹੜੀ ਕਿ ਆਮ ਆਦਮੀ ਪਾਰਟੀ ਨੇ 2.5 ਸਾਲ ਦੇ ਵਿੱਚ ਪੂਰੀ ਕੀਤੀ ਆ। ਔਰ ਇਹ ਮੇਰੇ ਸਾਥੀ ਜਿਹੜੇ ਆ, ਘਰ ਦੀਆਂ ਬਰੂਹਾਂ ਤੇ ਦਸਤਕ ਦੇ ਕੇ ਉਹਨਾਂ ਨੇ ਜਿਹੜੇ ਇਹ ਹਰ ਸਮੱਸਿਆ ਨੂੰ ਜਿਹੜਾ ਹੈਗਾ ਆ, ਜਿਹੜਾ ਰਿਮੂਵ ਕੀਤਾ ਹੈਗਾ। ਦੂਸਰੇ ਪਾਸੇ ਬਈ ਗੁਰਾਇਆ ਸ਼ਹਿਰ ਦੇ ਨਿਵਾਸੀਆਂ ਨੂੰ ਵੀ ਇੱਕ ਜੋਸ਼ ਸੀ ਕਿ ਇੱਕ ਨਵੀਂ ਯੁਵਾ ਪੀੜ੍ਹੀ ਜਿਹੜੀ ਹੈਗੀ ਆ ਇਸ ਨਗਰ ਕੌਂਸਲ ਗੁਰਾਇਆਂ ਦੇ ਵਿੱਚ ਲਿਆਉਣੀ ਆ। ਉਹਨਾਂ ਨੇ ਇੱਕ ਇੱਕ ਵੋਟ ਜਿਹੜੀ ਹੈਗੀ ਆ ਇਹਨਾਂ ਨੂੰ ਪਾਈ। ਤੁਸੀਂ ਦੇਖਿਆ ਵੱਡੇ ਵੱਡੇ ਥੰਮ੍ਹ, ਔਰ ਮੈਂ ਤਾਂ ਕਹੂੰਗਾ ਵੀ ਗੁਰਾਇਆਂ ਨੂੰ ਇੱਕ ਕਾਂਗਰਸ ਮੁਕਤ ਜਿਹੜੀ ਹੈਗੀ ਆ ਉਹ ਇਹ ਮਿਲੀ ਹੈਗੀ ਆ ਜਿਹੜੀ ਹੈ ਨਗਰ ਕੌਂਸਲ। ਮੇਰੇ ਬਹੁਤ ਹੀ ਸਤਿਕਾਰਤ ਸਾਥੀ ਹਰਮੇਸ਼ ਲਾਲ ਜੀ, ਜਿਹੜੇ ਅੱਜ ਜਿਨ੍ਹਾਂ ਨੂੰ ਪ੍ਰਧਾਨ ਬਣਾਇਆ ਗਿਆ ਹੈਗਾ। ਦੂਸਰੇ ਪਾਸੇ ਜਿਹੜੇ ਸਾਡੇ ਸੁਦੇਸ਼ ਕੁਮਾਰ ਬਿੱਲਾ ਜੀ ਆ, ਉਹਨਾਂ ਨੂੰ ਸੀਨੀਅਰ ਵਾਈਸ ਪ੍ਰਧਾਨ ਜਿਹੜਾ ਹੈਗਾ ਬਣਾਇਆ ਗਿਆ ਔਰ ਨਾਲ ਦੀ ਨਾਲ ਸਤਿਕਾਰ ਸ਼ਖਸੀਅਤ ਰਾਹੁਲ ਪੌਂਜੀ, ਜਿਨ੍ਹਾਂ ਨੂੰ ਵਾਈਸ ਪ੍ਰਧਾਨ ਜਿਹੜਾ ਹੈਗਾ ਉਹ ਬਣਾਇਆ ਗਿਆ। ਮੈਂ ਇਹਨਾਂ ਸਾਰੇ ਹੀ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਵੱਲੋਂ, ਆਪਣੇ ਵੱਲੋਂ, ਪਰਿਵਾਰ ਵੱਲੋਂ ਵੀ, ਪਾਰਟੀ ਵੱਲੋਂ ਵੀ, ਔਰ ਮੈਂ ਕਹਿੰਦਾ ਨਗਰ ਕੌਂਸਲ ਜਿਹੜੀ ਗੁਰਾਇਆਂ ਦੇ ਜਿੰਨੇ ਵੀ ਇੱਥੇ ਜਿਨ੍ਹਾਂ ਨੇ ਵੀ VOTING ਕੀਤੀ ਹੈਗੀ ਆ, ਗੁਰਾਇਆ ਸ਼ਹਿਰ ਦੇ ਨਿਵਾਸੀਆਂ ਦਾ ਮੈਂ ਕੋਟਨ ਕੋਟਨ ਧੰਨਵਾਦ ਵੀ ਕਰਦਾ, ਪ੍ਰਣਾਮ ਵੀ ਕਰਦਾ ਕਿ ਜਿਨ੍ਹਾਂ ਨੇ ਆਪਣੀ ਇੱਕ ਇੱਕ ਵੋਟ ਪਾ ਕੇ ਜਿਹੜੀ ਗਾ ਐਡੀ ਵੱਡੀ ਰੈਵੋਲੂਸ਼ਨਰੀ ਲਿਆਂਦੀ ਹੈਗੀ ਆ ਔਰ ਜਿਹੜਾ ਹੈਗਾ ਕਾਂਗਰਸ ਤੋਂ ਮੁਕਤ ਗੁਰਾਇਆ ਜਿਹੜਾ ਹੈਗਾ ਸ਼ਹਿਰ ਬਣਾਇਆ। ਔਰ ਮੈਂ ਵਿਸ਼ਵਾਸ ਦਿਵਾਉਣਾ ਗੁਰਾਇਆ ਸ਼ਹਿਰ ਦੇ ਨਿਵਾਸੀਆਂ ਨੂੰ, ਇਹ ਜਿਹੜੀ ਸਮੁੱਚੀ ਟੀਮ ਆ, ਦੇਖੋ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ, ਪ੍ਰਧਾਨ ਇਹ ਅਹੁਦੇ ਨੇ, ਪਰੰਤੂ ਜਿਹੜੇ ਮੇਰੇ ਦਸੇ ਹੀ ਰਤਨ ਆ ਔਰ ਜਿੰਨੇ ਵੀ ਜਿਹੜੇ ਦੂਸਰੇ ਵੀ ਤਿੰਨ ਸਾਥੀ ਆ, ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਜਿਹੜਾ ਹੈਗਾ ਗੁਰਾਇਆ ਸ਼ਹਿਰ ਦਾ ਵਿਕਾਸ ਕਰਨਾ ਆ। ਗੁਰਾਇਆ ਸ਼ਹਿਰ ਦੀ ਦਿੱਖ ਤੇ ਦਿਸ਼ਾ ਜਿਹੜੀ ਹੈਗੀ ਅਸੀਂ ਉਹ ਚੇਂਜ ਕਰਨੀ ਹੈਗੀ ਆ। ਜੋ ਸਮੱਸਿਆਵਾਂ ਹਨ, ਸਾਡੇ ਸਾਥੀ ਸੰਜੇ ਅਟਵਾਲ ਜੀ ਉਹਨਾਂ ਨੇ ਅਸੀਂ ਵਿਚਾਰ ਵਟਾਂਦਰਾ ਕਰਦੇ ਸੀ ਕਿ ਇੱਥੇ ਬਹੁਤ ਵੱਡੀ ਇੱਕ ਸਮੱਸਿਆ ਹੈ ਕ੍ਰਿਸਚੀਅਨ ਭਾਈਚਾਰੇ ਲਈ ਔਰ ਨਾਲ ਹੀ ਮੁਸਲਿਮ ਭਾਈਚਾਰੇ ਲਈ। ਇੱਥੇ ਜਦੋਂ ਵੀ ਕਿਤੇ ਕੋਈ ਸਮਾਂ ਆਉਂਦਾ ਆ ਤਾਂ ਉਹਨਾਂ ਨੂੰ ਜਿਹੜਾ ਹੈਗਾ ਆ ਦਫਨਾਉਣ ਲਈ, ਸੰਸਕਾਰ ਕਰਨ ਦੇ ਲਈ ਬੜੀ ਪ੍ਰੋਬਲਮ ਹੁੰਦੀ ਆ। ਉਹਨੂੰ ਅਸੀਂ ਹਾਊਸ ਦੇ ਵਿੱਚ ਪਹਿਲ ਦੇ ਆਧਾਰ ਤੇ ਜਿਹੜਾ ਹੈਗਾ ਅਸੀਂ ਰਿਮੂਵ ਕਰਾਂਗੇ। STP ਤੁਹਾਡੇ ਸਾਹਮਣੇ ਜਿਹੜਾ ਹੈਗਾ ਉਹ ਚਲਾਤਾ ਸੀ। ਅੰਡਰ ਬ੍ਰਿਜ ਦੀ ਜਿਹੜੀ ਪ੍ਰਕਿਰਿਆ ਚੱਲ ਰਹੀ ਆ, ਛੋਟੇ ਗਲੀਆਂ, ਲਾਈਟਾਂ, ਜੋ ਵੀ ਗਲੀਆਂ ਦਾ ਜਿਹੜਾ ਹੈਗਾ ਵਿਕਾਸ ਹੋਣਾ ਆ, ਤਕਰੀਬਨ 5 ਕਰੋੜ ਦੀ ਨਾਲ ਜਿਹੜਾ ਹੈਗਾ ਆ, ਅਸੀਂ ਉਹ ਪਹਿਲਾਂ ਹੀ ਜਿਹੜਾ ਸੀਗਾ ਇਲੈਕਸ਼ਨ ਦੇ ਦੌਰਾਨ ਹੀ ਜਿਹੜਾ ਸੀ ਉਹਨੂੰ ਪਾਸ ਕਰਵਾਤਾ ਸੀਗਾ। ਉਹ ਵਿਕਾਸ ਦੇ ਕੰਮ ਜਿਹੜੇ ਹੈਗੇ ਆ ਹਨੇਰੀ ਨਾਲ ਜਿਹੜਾ ਹੈਗਾ ਲਿਆਵਾਂਗੇ। ਇਹ ਪੂਰੀ ਸਮੁੱਚੀ ਟੀਮ ਦਿਨ ਰਾਤ ਇੱਕ ਕਰਕੇ ਜਿਹੜਾ ਹੈਗਾ ਗੁਰਾਇਆ ਦੀ ਜਿਹੜੀ ਕਾਇਆ ਕਲਪ ਕਰੇਗੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਵਿਸ਼ੇਸ਼ ਤੌਰ ਤੇ ਤੇਰਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੈਂ ਹਰ ਵਕਤ 13 ਵਾਰਡਾਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਆ ਗੁਰਾਇਆ ਸ਼ਹਿਰ ਨੂੰ ਜਿਹੜਾ ਸੀ ਜੋੜਿਆ ਸੀ। ਬਹੁਤ ਬਹੁਤ ਧੰਨਵਾਦ ਜੀ।